ਭਾਜੀ, ਮੈਂ ਤਾਂ ਇੱਥੇ ਜਦੋਂ ਆਇਆ ਉਦੋਂ ਤੇਰਾਂ ਸਾਲ ਦੀ ਏਜ ਸੀ। ਸਾਡੇ ਡੈਡੀ ਪਹਿਲਾਂ ਇੱਥੇ ਇੰਗਲੈਂਡ ਦੇ ਵਿੱਚ ਉਣਾਸੀ ਤੋਂ ਆਏ ਸੀ, ਪਿੰਡਾਂ ਚੋਂ ਆਏ ਸੀ। ਪਿੰਡ ਦੇ ਵਿੱਚ ਸਕੂਲੇ ਪੜ੍ਹਦੇ ਸੀ। ਆਪਣਾ ਪਿੰਡਾਂ ਦਾ ਮਾਹੌਲ ਹੁੰਦਾ, ਸਾਰੇ ਯਾਰ ਦੋਸਤ।
ਹੂੰ। ਹਾਂਜੀ।
ਹਾਂਜੀ, ਤੁਹਾਡਾ ਇੱਕ ਕਿਸਮ ਦਾ ਪਿੰਡ ਸਾਰਾ ਆਪਣਾ ਪਰਿਵਾਰ ਵਾਂਗੂ ਹੀ ਹੁੰਦਾ।
ਬਿਲ
ਕੁਛ ਜ਼ਿੰਦਗੀ ਦੇ ਕਹਿੰਦੇ ਗੇੜ ਹੁੰਦੇ ਨੇ, ਜੋ ਮਹਾਰਾਜ ਨੇ ਲਿਖਿਆ ਉਹੀ ਪਾਣੀ ਵਰਤਣੀ ਆ। ਜਿਹੜੇ ਹੁਣ ਕਈ ਵਿਚਾਰੇ ਪਿੰਡ ਛੱਡਦੇ ਨੇ, ਉਹਨਾਂ ਨੂੰ ਮੂਹਰੇ ਪਤਾ ਨਹੀਂ ਹੁੰਦਾ ਕਿੱਥੇ ਜਾਣਾ, ਕਿੱਦਾਂ ਜਾਣਾ, ਕਿੱਥੇ ਰਹਿਣਾ, ਕੀ ਕਰਨਾ, ਕੰਮ ਮੂਹਰੇ ਮਿਲਣਾ ਕਿ ਨਹੀਂ ਮਿਲਣਾ। ਆ ਏਜੰਟਾਂ ਦੀਆਂ ਹੇਰਾਫੇਰੀਆਂ ਵਿੱਚ ਆ ਕੇ ਕਈ ਵਿਚਾਰੇ ਘਰ ਉੱਜੜ ਗਏ ਨੇ।
ਬਿਲਕੁਲ ਜੀ।
ਸਿਰਫ ਇਹੀ ਆ ਕਿ ਸਵੇਰ ਨੂੰ ਉੱਠ ਕੇ ਬਾਬੇ ਦਾ ਧੰਨਵਾਦ ਕਰੀਦਾ ਵੀ ਚਲੋ ਜੋ ਵੀ ਦਿੱਤਾ, ਜਿਹੜੀ ਪੋਜੀਸ਼ਨ ਤੇ ਪਹੁੰਚਾਇਆ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਸਾਡੇ ਨਾਲ ਹੋਣਗੇ ਇੱਕ ਉਹ ਸ਼ਖਸੀਅਤ ਜਿਨ੍ਹਾਂ ਨੇ ਅ, ਪੰਜਾਬ ਤੋਂ ਯੂਕੇ ਦੇ ਵਿੱਚ ਆ ਕੇ ਬੜਾ ਸੰਘਰਸ਼ ਕੀਤਾ ਤੇ ਆਪਣੇ ਆਪ ਨੂੰ ਸੈੱਟ ਕੀਤਾ ਤੇ ਮਾਂ ਖੇਡ ਕਬੱਡੀ ਦੇ ਇੱਕ ਵੱਡੇ ਪ੍ਰਮੋਟਰ ਦੇ ਤੌਰ ਤੇ ਜਾਣੇ ਜਾਂਦੇ ਨੇ, ਸਰਦਾਰ ਸੁਰਿੰਦਰ ਸਿੰਘ ਜੀ ਮਾਣਕ ਸਾਹਿਬ ਔਰ ਸਰਦਾਰ ਰਾਜਵੀਰ ਸਿੰਘ ਜੀ ਮਾਣਕ ਸਾਹਿਬ। ਮਾਣਕ ਬ੍ਰਦਰਜ਼ ਦੇ ਵਿੱਚੋਂ ਸਾਡੇ ਨਾਲ ਹੋਣਗੇ ਸਰਦਾਰ ਸੁਰਿੰਦਰ ਸਿੰਘ ਜੀ ਮਾਣਕ ਸਾਹਿਬ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, thank you, ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਅੱਜ ਆਏ ਹੋ।
ਜੀ
ਤਾਂ ਤੁਹਾਡੇ ਦਰਸ਼ਕਾਂ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਐਂਡ ਉਹਨਾਂ ਦਾ ਵੀ ਧੰਨਵਾਦ ਕਿ ਉਹ ਟਾਈਮ ਕੱਢ ਕੇ ਅੱਜ ਪ੍ਰੋਗਰਾਮ ਦੇਖ ਕੇ ਸਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਨੇ ਜੀ।
ਜੀ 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 ਜੀ।
ਹਾਂਜੀ,
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ, ਕਿਉਂਕਿ ਸਮਾਂ ਕੱਢਣਾ ਇੱਥੇ ਖਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਨਾ ਜੀ।
ਨਹੀਂ ਚਲੋ ਅੱਜ ਕਿਉਂਕਿ ਆਪਣਾ ਟੂਰਨਾਮੈਂਟ ਆ ਕੱਲ੍ਹ ਨੂੰ, ਉਸ ਕਰਕੇ ਅੱਜ ਤੁਹਾਨੂੰ ਪਤਾ ਬਹੁਤ ਤਿਆਰੀ ਕਰਨੀ ਹੁੰਦੀ ਆ, ਤੇ ਨਾਲ ਚਲੋ ਕੁਛ ਗੈਸਟ ਵੀ ਆਏ ਨੇ, ਮਹਿਮਾਨ ਸਾਰੇ, ਉਹਨਾਂ ਦਾ ਦੇਖਭਾਲ ਕਰਨਾ ਵੀ, ਪਰ ਚਲੋ ਕੋਈ ਨਾ, ਸਾਰੇ ਭਰਾਵਾਂ ਦੇ ਸਾਥ ਨਾਲ ਸਭ ਕੁਝ ਹੋ ਜਾਣਾ।
ਬਹੁਤ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਹਾਂਜੀ
ਅ, ਸੋ ਮਾਣਕ ਸਾਹਿਬ, ਆਪਾਂ ਬੈਕ ਤੇ ਜਾਂਦੇ ਹਾਂ ਕਿ ਜਦੋਂ ਤੁਸੀਂ ਇੱਥੇ ਆਏ ਹੋ, ਯੂਕੇ ਦੇ ਵਿੱਚ ਆਏ ਹੋ ਨਾ, ਤੇ ਕਦੋਂ ਆਏ ਸੀ ਤੇ ਉਸ ਤੋਂ ਪਹਿਲਾਂ ਪਿੰਡ ਕੀ ਕਰਦੇ ਸੀ ਤੇ ਕਿਵੇਂ ਸਬੱਬ ਬਣਿਆ ਜੀ ਤੁਹਾਡਾ?
ਹਾਂਜੀ ਭਾਜੀ, ਮੈਂ ਤਾਂ ਇੱਥੇ ਜਦੋਂ ਆਇਆ ਉਦੋਂ ਤੇਰਾਂ ਸਾਲ ਦੀ ਏਜ ਸੀ। ਸਾਡੇ ਡੈਡੀ ਪਹਿਲਾਂ ਇੱਥੇ ਇੰਗਲੈਂਡ ਦੇ ਵਿੱਚ ਉਣਾਸੀ ਤੋਂ ਆਏ ਸੀ, ਤਾਂ ਅਸੀਂ ਤਾਂ ਉਹਨਾਂ ਨੂੰ ਜੁਆਇਨ ਕੀਤਾ ਸੀਗਾ।
ਜੀ।
ਮੈਂ ਸੀ, ਮੇਰਾ ਬ੍ਰਦਰ ਉਦੋਂ ਸੋਲਾਂ ਸਾਲ ਦਾ ਸੀ, ਮੇਰੀ ਉਮਰ ਤੇਰਾਂ ਸਾਲ ਸੀ, ਤਾਂ ਸਾਡੀ ਮਾਤਾ ਜੀ, ਮੰਮੀ ਸਾਡੇ ਨਾਲ ਸੀ।
ਹੂੰ।
ਅਸੀਂ ਤਿੰਨੇ ਉੱਨੀ ਸੌ ਬਿਆਸੀ ਵਿੱਚ ਤੇਰਾਂ ਜੂਨ ਉੱਨੀ ਸੌ ਬਿਆਸੀ ਨੂੰ ਲੈਂਡ ਹੋਏ ਸੀ ਜੀ ਹੀਥਰੋ ਏਅਰਪੋਰਟ ਟਰਮੀਨਲ ਟੂ ਦੇ ਉੱਤੇ।
ਜੀ।
ਤਾਂ ਉਦੋਂ ਸਾਡੇ ਇੱਥੇ ਆ ਪਲਮਸਟੀਡ, ਇਹ ਜਿੱਥੇ ਆਪਾਂ ਬੈਠੇ ਆ ਇਹਨੂੰ ਪਲਮਸਟੀਡ ਕਾਮਨ ਕਹਿੰਦੇ ਆ, ਪਾਰਕ ਆ ਪਲਮਸਟੀਡ ਦੀ, ਬਹੁਤ ਵੱਡੀ ਪਾਰਕ ਆ।
ਹੂੰ।
ਤਾਂ ਇਹ ਟਾਊਨ ਦਾ ਨਾਮ ਵੀ ਪਲਮਸਟੀਡ ਆ।
ਹਾਂਜੀ ਹਾਂਜੀ।
ਤਾਂ ਉਹ ਜਿਹੜਾ ਫਲੈਟ ਆ ਜਿੱਥੇ ਅਸੀਂ ਆਏ ਸੀ, ਇੱਥੋਂ ਐਵੇਂ ਅੱਧਾ ਕੁ ਮੀਲ ਦੂਰੀ ਤੇ ਇੱਥੋਂ ਨਾਲੇ ਆਪਣੇ ਫਲੈਟ ਆ ਜਿੱਥੇ ਪਹਿਲਾਂ ਆਏ ਸੀਗੇ।
ਹੂੰ।
ਤਾਂ ਇਹ ਸਾਡੀ ਜੋ ਫਿਰ ਬਾਅਦ 'ਚ ਇੱਥੇ ਤੇਰਾਂ ਸਾਲ ਦੀ ਏਜ ਸੀ, ਫਿਰ ਮੈਂ ਸਕੂਲੇ ਇੱਥੇ ਇੰਗਲੈਂਡ 'ਚ ਪੜ੍ਹਨਾ ਸ਼ੁਰੂ ਕੀਤਾ।
ਹਾਂਜੀ
ਤਾਂ ਭਾਜੀ ਦੀ ਏਜ ਥੋੜ੍ਹੀ ਸੋਲਾਂ ਸਤਾਰਾਂ ਸਾਲ ਸੀ, ਤਾਂ ਉਹ ਬੇਸਿਕਲੀ ਥੋੜ੍ਹੀ ਜਿਹੀ ਕਹਿੰਦੇ ਹੁੰਦੇ ਆ ਨੋ ਮੈਨ ਲੈਂਡ ਦੇ ਸਿਚੁਏਸ਼ਨਸ ਤੋਂ ਇਹ ਨਹੀਂ ਵਾਪਸ ਜਾ ਕੇ ਭਾਜੀ ਨੇ D A V college Jalandhar B A degree ਸ਼ੁਰੂ ਕਰਤੀ ਸੀ ਪੜ੍ਹਨਾ।
ਹਾਂਜੀ। ਹੂੰ। ਜੀ
ਤਾਂ ਮੈਂ ਇੱਥੇ ਉਦੋਂ ਸੈਕੰਡਰੀ ਸਕੂਲ 'ਚ ਹਾਲੇ ਪੜ੍ਹਦੇ ਸੀ।
ਜੀ।
ਤਾਂ ਫਿਰ ਚਲੋ ਪਹਿਲਾਂ ਪਹਿਲਾਂ ਬਹੁਤ ਡਿਫਰੈਂਟ ਲੱਗਦਾ, ਔਖਾ ਵੀ ਲੱਗਦਾ, ਕਿਉਂਕਿ ਇੱਕ ਲੈਂਗੁਏਜ ਦੀ ਪ੍ਰੋਬਲਮ ਹੁੰਦੀ, ਲੈਂਗੁਏਜ ਨਹੀਂ ਹੁੰਦੀ।
ਹਾਂਜੀ।
ਕੁਛ ਆਪਾਂ ਚਲੋ ਪਿੰਡਾਂ ਚੋਂ ਆਏ ਸੀ, ਪਿੰਡ ਦੇ ਵਿੱਚ ਸਕੂਲੇ ਪੜ੍ਹਦੇ ਸੀ, ਆਪਣਾ ਪਿੰਡਾਂ ਦਾ ਮਾਹੌਲ ਹੁੰਦਾ, ਸਾਰੇ ਯਾਰ ਦੋਸਤ।
ਹੂੰ। ਹਾਂਜੀ।
ਹਾਂਜੀ, ਤੁਹਾਡਾ ਇੱਕ ਕਿਸਮ ਦਾ ਪਿੰਡ ਸਾਰਾ ਆਪਣਾ ਪਰਿਵਾਰ ਵਾਂਗੂ ਹੀ ਹੁੰਦਾ।
ਬਿਲ ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਗਲੀ ਬਾਜ਼ਾਰ ਬੇੜੀਆਂ ਸਾਰੇ ਆਪਣੇ ਬੀਬੀ ਸਾਰੇ ਭੈਣ ਭਰਾ ਜਾਣ। ਤਾਂ ਜਦੋਂ ਇੱਥੇ ਆਉਂਦੇ ਆ, ਇੱਥੇ ਥੋੜ੍ਹਾ ਮਾਹੌਲ ਹੀ ਹੋਰ ਹੈ, ਇੱਥੇ ਤਾਂ ਗੁਆਂਢੀ ਗੁਆਂਢੀ ਨੂੰ ਨਹੀਂ ਜਾਣਦਾ।
ਬਿਲਕੁਲ ਜੀ।
ਹਾਂਜੀ, ਜਾਤੇ ਤੁਸੀਂ ਦਰਵਾਜ਼ਾ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸੋ ਪਹਿਲਾਂ ਪਹਿਲਾਂ ਬਹੁਤ ਲੱਗਦਾ ਸੀ ਡਿਫਰੈਂਟ ਵੀ, ਔਖਾ ਵੀ ਕਹਿ ਲਓ, ਪਰ ਕਹਿੰਦੇ ਹੁੰਦੇ ਆ ਜਿਹੜੀ ਆਪਣੀ ਇਨਸਾਨ ਬੋਡੀ ਆ, ਇਹ ਆਪੇ ਐਡਜਸਟ ਹੋ ਕੇ ਤਾਂ ਚੰਗੇ ਬੰਦੇ ਟਾਈਮ ਸਾਰੇ ਆ ਜਾਂਦੇ, ਪਰ ਜੋ ਵੀ ਆ ਸਮਾਂ ਕਈ ਉਹ ਵੀ ਟਾਈਮ ਤੁਹਾਨੂੰ ਟੀਚ ਕਰਦੇ ਨੇ ਬਹੁਤ ਕੁਛ।
ਬਿਲਕੁਲ ਜੀ, ਬਿਲਕੁਲ
ਹਾਂਜੀ, ਇਸ ਉਹ ਵੀ ਇੱਕ ਕਿਸਮ ਦਾ ਲੈਸਨ ਹੁੰਦਾ ਲਾਈਫ ਦੇ ਵਿੱਚ।
ਹਾਂਜੀ, ਇੱਕ ਸਮਾਂ ਹੁੰਦਾ ਜੀ, ਬਿਲਕੁਲ ਜੀ,
ਸੋ ਹਾਂਜੀ, ਤੁਸੀਂ ਉਹ ਤੁਹਾਨੂੰ ਕਈ ਚੀਜ਼ਾਂ ਲਈ ਲਾਈਫ ਲਈ ਪ੍ਰਿਪੇਅਰ ਕਰ ਦਿੰਦੇ ਨੇ, ਕਿਉਂਕਿ ਜੇ ਤੁਸੀਂ ਕੋਈ ਕਹਿੰਦੇ ਹੁੰਦੇ ਆ ਲਾਈਫ ਦੇ ਵਿੱਚ ਕਦੇ ਕੋਈ ਡਿਫੀਕਲਟੀ ਨਾ ਦੇਖੋ ਤਾਂ I don't think ਕੋਈ ਵੀ ਦੁਨੀਆ 'ਚ ਹੋਊਗਾ ਜੇ ਨਾ ਦੇਖੀ ਹੋਊਗੀ।
ਬਿਲਕੁਲ ਜੀ,
ਪਰ ਉਦੋਂ ਚਲੋ ਆਉਂਦੀ ਆ ਚੰਗੇ ਮਾੜੇ ਦਿਨ, ਪਰ ਉਹ ਤੋਂ ਕੋਈ ਲਰਨ ਕਰਨਾ ਚਾਹੀਦਾ, ਲਰਨ ਕਰਕੇ ਤਾਂ ਕੁਛ ਉਹਦਾ ਫਾਇਦਾ ਲਓ।
ਬਿਲਕੁਲ ਜੀ, ਬਿਲਕੁਲ ਭਾਜੀ, ਬਿਲਕੁਲ ਜੀ,
ਤਾਂ ਚਲੋ ਬਾਬੇ ਦੀ ਮਿਹਰ ਨਾਲ, ਭਰਾਵਾਂ ਦੇ ਪਰਿਵਾਰ ਦੇ ਸਪੋਰਟ ਦੇ ਨਾਲ ਇੱਥੇ ਪੜ੍ਹੇ ਆ।
ਹਾਂਜੀ,
ਪੜ੍ਹ ਕੇ ਚਲੋ ਸਾਡਾ ਬਹੁਤ ਲੱਕੀ ਆ ਜਿਹੜੇ ਪਰਿਵਾਰ 'ਚ ਅਸੀਂ ਜਨਮ ਲਿਆ, ਕਿਉਂਕਿ ਸਾਡੇ ਡੈਡੀ ਪਿਤਾ ਜੀ ਨੇ, ਬ੍ਰਦਰ ਭਾਜੀ ਨੇ ਮੇਰੇ ਨੇ ਪੂਰੀ ਸਪੋਰਟ ਕੀਤੀ ਆ।
ਹੂੰ ਹਾਂਜੀ
ਤਾਂ ਇਹਨਾਂ ਦੀ ਸਪੋਰਟ ਦੇ ਨਾਲ ਅਸੀਂ ਆਪਣੇ ਯਾਰਾਂ ਦੋਸਤਾਂ ਦੀ ਸਪੋਰਟ ਦੇ ਨਾਲ, ਜਰਨੈਲ ਸਿੰਘ ਜੈਲਾ ਬਹੁਤ ਕਬੱਡੀ ਦਾ ਇੰਟਰਨੈਸ਼ਨਲ ਪਲੇਅਰ ਆ, ਤਾਂ ਇਹ ਇੰਡੀਆ ਤੋਂ ਚੁਰਾਸੀ 'ਚ ਖੇਡਣ ਆਇਆ ਸੀਗਾ, ਤਾਂ ਮੈਂ ਆਏ ਮੈਨੂੰ ਆਏ ਨੂੰ ਦੋ ਕੁ ਸਾਲ ਹੋਏ ਸੀ।
ਹਾਂਜੀ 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 ਜੀ
ਤਾਂ ਸਾਡਾ ਉਦੋਂ ਪਚਾਸੀ ਦੇ ਵਿੱਚ ਸਾਡੀ ਮੁਲਾਕਾਤ ਯਾਰੀ ਦੋਸਤੀ ਪੈ ਗਈ ਆ। ਹੁਣ ਉੱਨੀ ਸੌ ਪਚਾਸੀ ਤੋਂ ਲੈ ਕੇ ਅਸੀਂ ਇਕੱਠੇ ਹੀ ਚਲੋ ਪਿਆਰ ਆ, ਭਰਾਵਾਂ ਵਾਂਗੂ ਹਾਲੇ ਵੀ ਵੱਸਦੇ ਆ।
ਜੀ ਜੀ ਜੀ
ਔਰ ਕਈ ਵਾਰ ਅਸੀਂ ਚਲੋ ਬੈਠੀ ਦਾ ਲੋਕਾਂ ਨੂੰ ਛੇੜੀ ਦਾ ਹੁੰਦਾ, ਉਹ ਸੋਚਦੇ ਵੀ ਕਹਿੰਦੇ ਹੁਣ ਚਲੋ ਮਾਣਕ ਵਕੀਲ ਬਣ ਗਿਆ ਕਿ ਜੈਲਾ ਮਾਣਕ ਨਾਲ ਫਿਰਦਾ। ਉਹਨਾਂ ਨੂੰ ਦੱਸੀਦਾ ਕਿ ਜੈਲਾ ਮਾਣਕ ਨਾਲ ਨਹੀਂ ਫਿਰਦਾ, ਮਾਣਕ ਜੈਲੇ ਨਾਲ ਫਿਰਦਾ ਸੀ। ਜਦੋਂ ਜੈਲਾ ਇੰਟਰਨੈਸ਼ਨਲ ਕਬੱਡੀ ਦਾ ਸਟਾਰ ਹੁੰਦਾ ਸੀ ਤਾਂ ਅਸੀਂ ਉਦੋਂ ਕਾਲਜ ਸਕੂਲੇ ਪੜ੍ਹਦੇ ਹੁੰਦੇ ਸੀ।
ਸਟਾਰ ਹੁੰਦਾ ਸੀ।
ਉਹ ਚਲੋ ਸਾਡੇ ਕੋਲ ਤਾਂ ਉਦੋਂ ਕਹਿੰਦੇ ਹੁੰਦੇ ਆ ਪੱਬ ਦੇ ਵਿੱਚ ਗਲਾਸ ਭਰਾਉਣ ਨੂੰ ਵੀ ਪੈਸੇ ਨਹੀਂ ਹੁੰਦੇ ਸੀ, ਤਾਂ ਅਸੀਂ ਤਾਂ ਇਹਨਾਂ ਯਾਰਾਂ ਦੋਸਤਾਂ ਦੇ ਨਾਲ ਬੇਸਿਕਲੀ ਸ਼ੁਗਲ ਮੇਲਾ ਕਰਨਾ ਪਲੇਅਰਾਂ ਦਾ।
ਬਿਲਕੁਲ ਜੀ, ਬਿਲਕੁਲ ਜੀ,
ਬਚਪਨ ਤੋਂ ਸ਼ੌਂਕ ਸੀਗਾ ਬੈਠਣਾ, ਚਲੋ ਇਹ ਬਹੁਤ ਲੱਕੀ ਸੀ ਵੀ ਇਹ ਜਿਹੜੇ ਸਟਾਰ ਆਉਂਦੇ ਸੀਗੇ, ਜੈਲਾ ਹੁੰਦਾ ਸੀ, ਸੱਬਾ ਗੁਰਦਾਸਪੁਰੀਆ, ਬਾਬਾ ਹਰਪ੍ਰੀਤ, ਹਾਂਜੀ, ਉਹ ਬਿੰਦਰ ਫਿਰੋਜ਼ਪੁਰੀਆ ਬੈਠਾ ਤੁਸੀਂ ਦੇਖਿਆ, ਇਹ ਉਦੋਂ ਸੈੱਟ ਹੁੰਦਾ ਸੀ ਚੌਹਾਂ ਦਾ ਬਹੁਤ ਵਧੀਆ।
ਹਾਂਜੀ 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 ਬਿਲਕੁਲ ਜੀ, ਹਾਂਜੀ ਹਾਂਜੀ ਹਾਂਜੀ।
ਦਸ ਸਾਲ ਬਾਰਕਿੰਗ ਵਾਸਤੇ ਕਬੱਡੀ ਖੇਡੇ, ਤਾਂ ਚਲੋ ਬਹੁਤ ਵਧੀਆ। ਬਾਅਦ ਦੇ ਵਿੱਚ ਸ਼ੁਗਲ ਮੇਲਾ ਹੁਣ ਵੀ ਚੱਲੀ ਜਾਂਦਾ।
ਸੋ ਜਦੋਂ ਤੁਸੀਂ ਇੱਥੇ ਆਏ ਆ ਨਾ ਜੀ, ਭਾਜੀ ਰਾਜਵੀਰ ਜੀ ਨੂੰ ਵਾਪਸ ਜਾਣਾ ਪਿਆ, ਤੇ ਇਹ ਇਹਦਾ ਹੀ ਕਾਰਨ ਸੀਗਾ ਜੀ?
ਹਾਂਜੀ, ਸਾ ਸਾਡੇ ਗ੍ਰੈਂਡਮਦਰ ਸੀ ਪਿੱਛੇ ਜੀ, ਸਾਡੀ ਦਾਦੀ ਜੀ ਸੀ, ਤਾਂ ਡੈਡੀ ਸਾਡੇ ਇਕੱਲੇ ਹੀ ਬ੍ਰਦਰ ਸੀ।
ਜੀ ਹੂੰ
ਹਾਂਜੀ, ਸਾਡੀਆਂ ਭੂਆਂ ਚਾਰ, ਡੈਡੀ ਦੀਆਂ ਸਿਸਟਰ ਆ, ਚਾਰ ਭੂਆਂ, ਉਹ ਚਾਰੇ ਬਾਹਰ ਆ। ਤਾਂ ਪਿੱਛੇ ਸਾਡੀ ਦਾਦੀ ਜੀ ਲਈ ਕੋਈ ਜਿੱਦਾਂ ਲੁੱਕ ਆਫਟਰ ਕਰਨ ਨੂੰ ਹੈ ਨਹੀਂ ਸੀ। ਸੋ ਮੇਰੀ ਮੰਮੀ ਤਾਂ ਭਾਜੀ ਇਹ ਦੋਨੇ ਵਾਪਸ ਜਾ ਕੇ ਬੀਬੀ ਕੋਲ, ਸਾਡੀ ਕੋਲ ਜੇ ਬੀਬੀ ਸਾਦੇ ਸੀ, ਤਾਂ ਉਹਦੀ ਲੁੱਕ ਆਫਟਰ ਕਰਨ ਵਾਸਤੇ ਚੱਲ ਗਿਆ।
ਹਾਂਜੀ
ਤਾਂ ਜਾ ਕੇ ਭਾਜੀ ਡੀਏਵੀ ਕਾਲਜ ਪੜ੍ਹਨ ਲੱਗ ਪਿਆ। ਤਾਂ ਮੇਰੀ ਉਦੋਂ ਤੇਰਾਂ ਕੁ ਸਾਲ ਉਮਰ ਸੀ, ਤਾਂ ਫਿਰ ਮੈਂ ਇੱਥੇ ਸਕੂਲੇ ਇੰਗਲਿਸ਼ ਸਕੂਲੇ ਪੜ੍ਹਨ ਲੱਗ ਪਿਆ, ਇੱਥੇ ਲਾਗੇ ਸਕੂਲ ਸੀ।
ਜੀ ਜੀ
ਤਾਂ ਕੁਛ ਜ਼ਿੰਦਗੀ ਦੇ ਕਹਿੰਦੇ ਗੇੜ ਹੁੰਦੇ ਨੇ, ਜੋ ਮਹਾਰਾਜ ਨੇ ਲਿਖਿਆ ਉਹੀ ਪਾਣੀ ਵਰਤਣੀ ਆ। ਤਾਂ ਫਿਰ ਚੁਰਾਸੀ ਦੇ ਵਿੱਚ ਥੋੜ੍ਹੇ ਤੁਹਾਨੂੰ ਪਤਾ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋ ਗਿਆ।
ਬਿਲਕੁਲ ਜੀ, ਹੂੰ
ਹਾਂਜੀ, ਤਾਂ ਭਾਜੀ ਡੀਏਵੀ ਕਾਲਜ ਜਲੰਧਰ ਪੜ੍ਹਦਾ ਸੀ, ਕਾਲਜਾਂ 'ਚ ਸਟ੍ਰਾਈਕਾਂ, ਇੱਕ ਕੁਛ ਡੀਏਵੀ ਕਾਲਜ ਤੁਹਾਨੂੰ ਪਤਾ ਹਿੰਦੂ ਸੰਸਥਾ ਦੇ ਨਾਲ ਗਿਣਿਆ ਜਾਂਦਾ।
ਹੂੰ ਜੀ ਜੀ
ਹਾਂਜੀ, ਸੋ ਛਿਆਸੀ ਵਿੱਚ ਫਿਰ ਭਾਜੀ ਵੀ ਇੱਥੇ ਫੁੱਲ ਟਾਈਮ ਆ ਗਿਆ, ਪੱਕਾ ਹੀ ਆ ਗਿਆ ਸੀ।
ਹੂੰ
ਤਾਂ ਉਹ ਸਾਡੀ ਦਾਦੀ ਜੀ ਦੇ ਪਚਾਸੀ ਦੇ ਵਿੱਚ ਪੂਰੇ ਹੋ ਗਏ, ਡੈਥ ਹੋ ਗਈ ਸੀ।
ਹੂੰ
ਤਾਂ ਫਿਰ ਭਾਜੀ ਤਾਂ ਮੰਮੀ ਇੱਥੇ ਆ ਗਿਆ, ਫਿਰ ਇੱਥੇ ਇਹ ਆ ਕੇ ਫਿਰ ਪਹਿਲਾਂ ਪੜ੍ਹਿਆ, ਫਿਰ ਨਾਲੇ ਪਾਰਟ ਟਾਈਮ ਪੜ੍ਹਦੇ ਸੀ, ਨਾਲੇ ਕੰਮ ਵੀ ਕਰਨ ਲੱਗ ਪਿਆ ਡੈਡੀ ਸਾਡੇ ਨਾਲ।
ਹਾਂਜੀ,
ਤਾਂ ਚਲੋ ਜੋ ਅੱਗੇ ਬਾਬੇ ਨੂੰ ਮਨਜ਼ੂਰ, ਹਾਂਜੀ, ਜੋ ਲਿਖਿਆ ਸੀ ਯੋਗਦਾਨ ਮਿਲ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਮਿਹਨਤਾਂ ਦੇ ਨਾਲ ਹਨਾ ਆਪਾਂ ਨੂੰ ਪਤਾ ਹੀ ਹੈ ਵੀ ਜਿਹੜੀ ਬਾਹਰ ਦੀ ਲਾਈਫ ਹੈ ਉਹ ਬੜੀ ਟਫ ਹੈ, ਬੜੀ ਮਿਹਨਤ ਕਰਨੀ ਪੈਂਦੀ ਹੈ ਨਾ ਜੀ। ਤੇ ਉਹਦੇ ਹਾਂਜੀ ਹਾਂਜੀ ਉਹ ਦੇਖ ਲਿਆ ਜੀ।
ਤੇ ਤੁਸੀਂ ਤਾਂ ਹੁਣ ਆਪ ਦੇਖ ਲਿਆ ਜੀ।
ਬਾਕੀ ਉਹਦੇ ਨਾਲ ਨਾਲ ਨਾ ਜਿਵੇਂ ਤੁਸੀਂ ਕਬੱਡੀ ਨੂੰ ਪ੍ਰਮੋਟ ਕਰਦੇ ਹੋ, ਆਪਾਂ ਕਬੱਡੀ ਦੀ ਗੱਲ ਵੀ ਕਰਨੀ ਹੈ, ਉਹਦੇ ਨਾਲ ਨਾਲ ਜਿੱਥੇ ਤੁਸੀਂ ਪਿੰਡ ਦੇ ਵਿੱਚ ਮਾਣਕਾਂ ਦਾ ਜਿਹੜਾ ਕਬੱਡੀ ਕੱਪ ਹੈ ਉਹ ਵੀ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਨਾ ਜੀ, ਉਹਦੇ ਨਾਲ ਨਾਲ ਤੁਸੀਂ ਪਿੰਡ ਦੇ ਵਿੱਚ ਪਿੰਡ ਦੀ ਉਹਦੇ ਵਾਸਤੇ ਕਹਿ ਲਈਏ ਤਰੱਕੀ ਦੇ ਵਾਸਤੇ ਹੋਰ ਕੀ ਕੀ ਕੰਮ ਨੇ ਜਿਹੜੇ ਤੁਹਾਡੇ ਚੱਲਦੇ ਨੇ?
ਉਹ ਜੀ ਚਲੋ ਅਸੀਂ ਕਹਿੰਦੇ ਹੁੰਦੇ ਆਪਣਾ ਬਾਜਾ ਆਪ ਨਹੀਂ ਵਜਾਈਦਾ, ਅਸੀਂ ਮੂੰਹੋਂ ਨਹੀਂ ਕਹਿ ਸਕਦੇ ਅਸੀਂ ਕੁਛ ਨਹੀਂ ਕੀਤਾ। ਪਿੰਡ ਆ ਸਾਡਾ, ਪਿੰਡ ਆ, ਬਚਪਨ 'ਚ ਖੇਡੇ ਆ, ਗਲੀਆਂ ਨਾਲੀਆਂ 'ਚ ਜੰਮੇ ਪਲੇ ਆ, ਤਾਂ ਕੁਛ ਉਸ ਨਾਲ ਮੋਹ ਆ, ਧਰਤੀ ਆ ਸਾਡਾ ਉੱਥੇ।
ਬਿਲਕੁਲ ਜੀ।
ਚਲੋ ਹਾਲੇ ਵੀ ਘਰ ਬਾਰ ਹੈ, ਜ਼ਮੀਨ, ਟਰੈਕਟਰ, ਟਰਾਲੀਆਂ ਜੋ ਵੀ। ਸਾਡੇ ਡੈਡੀ ਦੇ ਟਰੈਕਟਰ ਹਾਲੇ ਵੀ ਸਾਡੇ ਕੋਲ ਖੜ੍ਹਾ।
ਜੀ
ਉਹਨੀ ਮੈਨੂੰ ਯਾਦ ਹੈ ਨਾਈਨਟੀਨ ਸੈਵਨਟੀ ਏਟ ਦੇ ਵਿੱਚ ਲਿਆ ਸੀਗਾ, ਉਦੋਂ ਬਾਹਠ ਹਜ਼ਾਰ ਰੁਪਈਏ ਦਾ ਆਇਆ ਸੀ ਜੀ ਮੈਸੀ ਫਰਗਸਨ।
ਜੀ।
ਤੋਂ ਹਾਲੇ ਵੀ ਆਪਾਂ ਰੱਖਿਆ ਆ ਉਸੇ ਤਰ੍ਹਾਂ, ਹਾਲੇ ਪੂਰਾ ਚਾਲੂ ਆ ਵੈਸੇ।
ਹੂੰ
ਤਾਂ ਕਦੇ ਕਤਾਈ ਉਹਨੂੰ ਕੱਢੀ ਦਾ ਬਾਹਰ ਕਦੇ ਮੰਡੀ ਮੁੰਡੀ ਗੇੜਾ ਮਾਰਨ ਨੂੰ, ਉੱਦਾਂ ਵੈਸੇ ਕੱਦੂ 'ਚ ਨਹੀਂ ਵਾੜੀ ਦਾ,
ਜੀ ਜੀ <laughs> ਨਿਸ਼ਾਨੀ ਤੌਰ 'ਤੇ ਸੰਭਾਲਿਆ ਹੋਇਆ ਜੀ।
ਨਿਸ਼ਾਨੀ ਤੌਰ 'ਤੇ ਹੈਗਾ। ਤਾਂ ਇਸ ਕਰਕੇ ਚਲੋ ਪਿੰਡ ਆਪਣਾ ਮੋਹ ਜਾਈ ਆਈ ਦਾ, ਹਾਲੇ ਵੀ ਸਾਲ 'ਚ ਦੋ ਤਿੰਨ ਗੇੜੇ ਲੱਗਦੇ ਨੇ।
ਹਾਂ, ਜ਼ਿੰਦਗੀ ਜ਼ਿੰਦਗੀ ਹੈ, ਪਿਆਰ ਹੈ।
ਤਾਂ ਹਾਂਜੀ ਹਾਂਜੀ,
ਇੱਥੇ ਤੁਹਾਡਾ ਜਿਹੜਾ ਰੁਤਬਾ, ਜਿਹੜਾ ਕੱਦ ਹੈ ਉਹ ਬਹੁਤ ਵੱਡਾ ਹੈ, ਬਹੁਤ ਉੱਚਾ ਹੈ, ਹੈ ਨਾ? ਅਤੇ ਉੱਥੇ ਵੀ ਹਾਂ ਹਾਂ ਬਿਲਕੁਲ ਜੀ, ਪਰ ਜਦੋਂ ਤੁਸੀਂ ਉੱਥੇ ਜਾਂਦੇ ਹੋ ਨਾ, ਫਿਰ ਉੱਥੋਂ ਦੀਆਂ ਜਿਹੜਾ ਮੋਹ ਹੁੰਦਾ ਹੈ ਨਾ, ਉਹਦਾ ਬੰਦੇ ਨੂੰ ਬਚਪਨ ਵਾਲਾ ਜਿਹੜਾ ਪੁਰਾਣੇ ਬੇਲੀ ਨੇ।
ਚਲੋ ਜੀ ਉੱਚਾ ਨੀਵਾਂ ਤਾਂ ਕਹਿੰਦੇ ਇਨਸਾਨ ਸਾਰੇ ਬਰਾਬਰ ਨੇ, ਕੋਈ ਉੱਚਾ ਨੀਵਾਂ ਨਹੀਂ। ਹਾਂਜੀ ਹਾਂਜੀ ਹਾਂਜੀ, ਉਹ ਯਾਦਾਂ ਜਿਹੜੀਆਂ ਪੁਰਾਣੀਆਂ ਯਾਦਾਂ ਆ ਜਾਂਦੀਆਂ ਨਾ, ਫਿਰ ਤੁਹਾਨੂੰ ਉਹ ਕੋਈ ਮੈਂ ਕਹਿੰਦਾ ਹੋਊਗਾ ਕੋਈ ਪੱਥਰ ਹੀ ਪਿੰਡ 'ਚੋਂ ਤੁਰਦਾ ਹੋਊਗਾ ਅੱਖਾਂ ਭਰਨ ਤੋਂ ਬਿਨਾਂ।
ਹਾਂਜੀ
ਹਾਂਜੀ, ਜਿੰਨੀ ਮਰਜ਼ੀ ਉਮਰ ਹੋ ਜਾਵੇ, ਜੋ ਮਰਜ਼ੀ ਤੁਸੀਂ ਅਮੀਰ ਹੋ ਜਾਓ, ਗਰੀਬ ਹੋ ਜਾਓ, ਹਾਂਜੀ, ਪਰ ਜਦੋਂ ਤੁਸੀਂ ਆਪਣਾ ਪਿੰਡ ਛੱਡਦੇ ਹੋ ਨਾ, ਉਹ ਤੁਹਾਨੂੰ ਖਿੱਚ ਜਿਹੜੀ ਆ, ਉਹ ਕਿਸਮ ਦਾ ਜਿਹੜਾ ਜ਼ਖਮ ਆ, ਉਹ ਜਦੋਂ ਟੁੱਟਦਾ ਨਾ, ਉਹ ਥੋੜ੍ਹਾ ਬਹੁਤਾ ਦਰਦ ਕਰਦਾ।
ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਫਿਰ ਜਾ ਕੇ ਹੈ ਨਾ, ਫਿਰ ਉੱਥੋਂ ਆ ਕੇ ਇੱਥੋਂ ਫਿਰ ਜਾਣਾ, ਇਹ ਚੀਜ਼ਾਂ ਕਿਤੇ ਨਾ ਕਿਤੇ ਜਦੋਂ ਆਪਾਂ ਇੱਥੋਂ ਜਾਂਦੇ ਉਦੋਂ ਖਿੱਚ ਹੁੰਦੀ ਹੈ ਪਿੰਡ ਜਾਵਾਂਗੇ।
ਹਾਂਜੀ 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 ਹਾਂਜੀ। ਨਹੀਂ ਚਲੋ ਅਸੀਂ ਤਾਂ ਕਈ ਵਾਰ ਸੋਚੀਦਾ ਚਲੋ ਬਾਬੇ ਦੀ ਮਿਹਰ ਹੈ, ਅਸੀਂ ਇੱਥੇ ਆਈਦਾ, ਇੱਥੇ ਵੀ ਸਭ ਕੁਛ ਬਾਬੇ ਦੀ ਮਿਹਰ ਨਾਲ ਸੈੱਟ ਆ, ਪਰਿਵਾਰ ਵੀ ਆ, ਘਰ ਬਾਰ ਸਭ ਕੁਝ, ਗੱਡੀਆਂ, ਟਰੈਕਟਰ। ਤਾਂ ਜਿਹੜੇ ਹੁਣ ਕਈ ਵਿਚਾਰੇ ਪਿੰਡ ਛੱਡਦੇ ਨੇ, ਉਹਨਾਂ ਨੂੰ ਮੂਹਰੇ ਪਤਾ ਨਹੀਂ ਹੁੰਦਾ ਕਿੱਥੇ ਜਾਣਾ, ਕਿੱਦਾਂ ਜਾਣਾ, ਕਿੱਥੇ ਰਹਿਣਾ, ਕੀ ਕਰਨਾ, ਕੰਮ ਮੂਹਰੇ ਮਿਲਣਾ ਕਿ ਨਹੀਂ ਮਿਲਣਾ। ਆਹ ਏਜੰਟਾਂ ਦੀਆਂ ਹੇਰਾਫੇਰੀਆਂ ਵਿੱਚ ਆ ਕੇ ਕਈ ਵਿਚਾਰੇ ਘਰ ਉੱਜੜ ਗਏ ਨੇ।
ਬਿਲਕੁਲ ਜੀ
ਤਾਂ ਅਸੀਂ ਸੋਚ ਉਹਨਾਂ ਬਾਰੇ ਦੇਖ ਕੇ ਬੰਦਾ ਸੋਚਦਾ ਵੀ ਚਲੋ ਉਹ ਵੀ ਰਿਸਕ ਕਿੱਡਾ ਬੜਾ ਲੈ ਰਹੇ ਨੇ, ਤਾਂ ਸਾਨੂੰ ਤਾਂ ਉਹਨਾਂ ਵੱਲ ਦੇਖ ਕੇ ਕਹਿੰਦੇ ਮਾੜਾ ਜਿਹਾ ਫੇਰ ਵੀ ਆ ਜਾਂਦਾ ਵੀ ਫੇਰ ਵੀ ਬਾਬੇ ਦੀ ਮਿਹਰ ਆ।
ਬਿਲਕੁਲ ਜੀ ਬਿਲਕੁਲ ਜੀ
ਹਾਂਜੀ, ਲੱਕੀ ਆ, ਤਾਂ ਉਹ ਲੱਕ ਦਾ ਤੁਹਾਨੂੰ ਕਹਿੰਦੇ ਸ਼ੁਕਰਗੁਜ਼ਾਰ ਕਰਨਾ ਚਾਹੀਦਾ ਸਵੇਰੇ ਉੱਠ ਕੇ ਰੋਜ਼।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਤੁਹਾਨੂੰ ਬਿਲਕੁਲ ਜੀ ਬਿਲਕੁਲ ਜੀ, ਫਾਦਰ ਸਾਹਿਬ ਸੀ, ਉਹਨਾਂ ਕਰਕੇ ਬਹੁਤ ਫਰਕ ਪਿਆ ਹੁਣ।
ਬਿਲਕੁਲ ਜੀ, ਉਹਨੇ ਆਪਣੀ ਮਿਹਨਤ ਕੀਤੀ, ਚਲੋ ਉਹਨੇ ਆਪਣੀ ਕਹਿੰਦੇ ਹੁੰਦੇ ਜਿਹੜੀ ਉਹ ਕੁਰਬਾਨੀ ਦੇ ਗਏ, ਉਹਨਾਂ ਦੀ ਕੁਰਬਾਨੀ ਦਾ ਫਲ ਅਸੀਂ ਖਾ ਰਹੇ ਹਾਂ।
ਹਾਂਜੀ ਬਿਲਕੁਲ ਜੀ।
ਹਾਂਜੀ,
ਅਤੇ ਕਬੱਡੀ ਦੇ ਨਾਲ ਫਿਰ ਤੁਸੀਂ ਆਪਣੇ ਜੈਲਾ ਭਾਜੀ ਹੋਰਾਂ ਕਰਕੇ ਉਦੋਂ ਹੀ ਜੁੜ ਗਏ ਸੀ ਜਾਂ?
ਨਹੀਂ ਜੱਲੇ ਚਲੋ ਭਾਜੀ ਤਾਂ ਇੱਥੇ ਆ ਕੇ ਮਿਲੇ ਆ। ਵੈਸੇ ਆਪਣੇ ਪਿੰਡਾਂ ਦੇ ਵਿੱਚ ਵੀ ਟੂਰਨਾਮੈਂਟ ਉਦੋਂ ਹੁੰਦੇ ਸੀ, ਉਦੋਂ ਜਿੱਦਾਂ ਹੁਣ ਤਾਂ ਜਿਹੜੇ ਆ ਫੈਡਰੇਸ਼ਨਾਂ ਬਣ ਗਈਆਂ, ਉਦੋਂ ਫੈਡਰੇਸ਼ਨਾਂ ਨਹੀਂ ਹੁੰਦੀਆਂ ਸੀ।
ਹਾਂਜੀ
ਉਦੋਂ ਤਾਂ ਪਿੰਡਾਂ ਦੇ ਵਿੱਚ ਤਾਂ ਕਹਿੰਦੇ ਹੁੰਦੇ ਆ ਸ਼ੋਅ ਮੈਚ ਹੁੰਦੇ ਸੀਗੇ, ਟੂਰਨਾਮੈਂਟ ਹੁੰਦੇ ਸੀ ਵੈਸੇ, ਪਰ ਉੱਥੇ ਇੱਕ ਦੋ ਸ਼ੋਅ ਮੈਚ ਫਿਰ ਬੜੀਆਂ ਟੀਮਾਂ ਸੱਦ ਕੇ ਇੱਕ ਦੋ ਟੂਰਨਾਮੈਂਟ ਹੁੰਦੇ ਸੀ। ਤਾਂ ਆਪਣੇ ਸਾਡੇ ਲਾਗੇ ਪਿੰਡ ਆ ਸੰਧਵਾਂ, ਸੰਧਵਾਂ ਦੇ ਪਲੇਅਰ ਵੀ ਬਹੁਤ ਤਕੜਾ, ਟਹਿਲਾ ਬਹੁਤ ਤਕੜਾ ਪਲੇਅਰ ਹੋਇਆ ਪਹਿਲਾਂ, ਸਿਆਣਾ ਹੋ ਗਿਆ ਹੁਣ ਤਾਂ।
ਹਾਂਜੀ
ਤਾਂ ਆਪਣੇ ਮੋਹਣਾ ਪਲੇਅਰ ਤਕੜਾ, ਬਹੁਤ ਤਕੜਾ ਹੋਇਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਤਾਂ ਉੱਥੇ ਮੇਲਾ ਸ਼ਹੀਦਾਂ ਦੀ ਜਗ੍ਹਾ ਆ, ਉੱਥੇ ਹਰ ਸਾਲ ਮੇਲਾ ਲੱਗਦਾ, ਹਾਲੇ ਵੀ ਲੱਗਦਾ ਮੈਂ ਕਹਿੰਦਾ।
ਹੂੰ
ਤਾਂ ਉੱਥੇ ਫਿਰ ਜਿੱਦਾਂ ਬੜੇ ਬੜੇ ਪਲੇਅਰ ਖੇਡਣ ਆਉਂਦੇ ਹੁੰਦੇ ਸੀ ਉਦੋਂ ਉਦੋਂ ਫਿੱਡੂ, ਬੋਲਾ ਪੱਤੜ, ਕੁਲਦੀਪ ਮੱਲੇ ਹੁਣੀ, ਇਹ ਉਦੋਂ ਕਬੱਡੀ ਦੇ ਸਟਾਰ ਹੁੰਦੇ ਸੀ ਉਹਨਾਂ ਦਿਨਾਂ ਵਿੱਚ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ।
ਹਾਂਜੀ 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 ਹਾਂਜੀ
ਤਾਂ ਉਦੋਂ ਦੇਖਣ ਜਾਈਦਾ ਸੀ। ਉਹ ਜਿੱਦਾਂ ਆਪਣੀ ਕਹਿੰਦੇ ਆਪਣੀ ਕਬੱਡੀ ਆ, ਮਾਂ ਖੇਡ ਆ ਪਿੰਡਾਂ ਦੇ ਵਿੱਚ ਦੀ ਮੇਨ, ਜਿਹੜੀ ਆਪਣੇ ਪਿੰਡਾਂ ਦੀ ਖੇਡ ਹੀ ਕਬੱਡੀ ਆ। ਹਾਂਜੀ, ਜਿਹੜੀ ਪੰਜਾਬ ਦੀ ਪਿੰਡਾਂ ਦੀ ਖੇਡ ਪਹਿਲੇ ਦਿਨੋਂ ਕਬੱਡੀ ਰਹੀ ਆ। ਤਾਂ ਬਸ ਸ਼ੌਂਕ ਹੀ ਸੀ, ਬਚਪਨ ਤੋਂ ਸ਼ੌਂਕ ਸੀ ਦੇਖਣ ਦਾ, ਤਾਂ ਦੇਖਦੇ ਇੱਥੇ ਫਿਰ ਚਲੋ ਇਹਨਾਂ ਨਾਲ ਪਿਆ ਬੰਦਿਆਂ ਨਾਲ ਵਾਹ ਪੈ ਗਿਆ, ਮਿਲ ਗਏ, ਤਾਂ ਫਿਰ ਹੋਰ ਥੋੜ੍ਹੇ ਜਿਹਾ ਇਨਵੋਲਵ ਹੋ ਗਏ।
ਹੂੰ
ਤਾਂ ਹੌਲੀ ਹੌਲੀ ਚਲੋ ਹੋਰ ਕਹਿੰਦੇ ਹੁੰਦੇ ਸਰਕਲ ਵੱਧਦਾ ਗਿਆ।
ਬਿਲਕੁਲ ਜੀ।
ਤਾਂ ਭਰਾਵਾਂ ਨੇ ਰਲ ਮਿਲ ਕੇ ਦਾਸ ਨੂੰ ਸੇਵਾ ਬਖਸ਼ੀ।
ਹਾਂਜੀ।
ਤਾਂ ਚਲੋ ਜਿੰਨੀ ਆਪਣੀ ਕਹਿੰਦੇ ਹੁੰਦੇ ਆ ਕਪੈਸਿਟੀ ਸੀ, ਜਿੰਨੀ ਆਪਣੀ ਹਿੰਮਤ ਸੀ, ਹਿੰਮਤ ਦੇ ਹਿਸਾਬ ਦੇ ਨਾਲ ਸੇਵਾ ਨਿਭਾਈ।
ਹੂੰ ਬਿਲਕੁਲ ਜੀ।
ਔਰ ਅੱਜ ਪਤਾ ਨਹੀਂ ਪੰਦਰਾਂ ਸਤਾਰਾਂ ਕੁ ਸਾਲ ਹੋ ਗਏ, ਮੈਂ ਕਹਿੰਦਾ ਚਲੋ ਜਿੰਨਾ ਚਿਰ ਜਿੰਨਾ ਚਿਰ ਭਰਾ ਸੇਵਾ ਬਖਸ਼ਣਗੇ ਜਾਂ ਮਹਾਰਾਜ ਕਹਿੰਦੇ ਹੁੰਦੇ ਆ ਮੌਕਾ ਦਊਗਾ ਤਾਂ ਕਰਾਂਗੇ। ਪਰ ਜੇ ਜਿੰਨੀ ਕੁ ਕਹਿੰਦੇ ਕਰ ਲਈ ਆ, ਇਹ ਵੀ ਵੈਸੇ ਆਸ ਤੋਂ ਵੱਧ ਆ। ਜਦੋਂ ਸ਼ੁਰੂ ਹੋਏ ਸੀ ਉਦੋਂ ਇੰਨੀ ਆਸ ਹੈ ਨਹੀਂ ਸੀ, ਤਾਂ ਇਸ ਕਰਕੇ ਕੋਈ ਕਹਿੰਦੇ ਹੁੰਦੇ ਆ ਰਿਗਰੈਟ ਨਹੀਂ ਗੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਤਾਂ ਸਿਰਫ ਇਹੀ ਆ ਕਿ ਸਵੇਰ ਨੂੰ ਉੱਠ ਕੇ ਬਾਬੇ ਦਾ ਧੰਨਵਾਦ ਕਰੀਦਾ ਵੀ ਚਲੋ ਜੋ ਵੀ ਦਿੱਤਾ, ਜਿਹੜੀ ਪੋਜੀਸ਼ਨ ਤੇ ਪਹੁੰਚਾਇਆ।
ਹਾਂਜੀ।
ਇਹ ਤਾਂ ਕਹਿੰਦੇ ਹੁੰਦੇ ਅਸੀਂ ਕਹਿੰਦੇ ਜਿੱਦਾਂ ਛੱਤ ਪਾੜਨ ਵਾਲੀ ਗੱਲ ਹੈ, ਰੱਬ ਨੇ ਛੱਤ ਪਾੜ ਕੇ ਕਹਿੰਦੇ ਜੋ ਦਿੰਦਾ, ਕਹਿੰਦੇ ਛੱਤ ਪਾੜ ਕੇ ਦਿੰਦਾ, ਖੋਹਦਾ ਥੱਪੜ ਮਾਰ ਕੇ ਖੋਹ ਲੈਂਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਾਂ ਮਹਾਰਾਜ ਨੇ ਹਾਲੇ ਤਾਂ ਛੱਤ ਹੀ ਪਾੜੀ ਆ, ਥੱਪੜ ਤਾਂ ਹਾਲੇ ਨਹੀਂ ਮਾਰਿਆ, ਪਰ ਚਲੋ ਕੱਲ੍ਹ ਦਾ ਪਤਾ ਨਹੀਂ ਗਾ ਜੀ।
<laughs> ਨਹੀਂ ਨਹੀਂ, ਚਲੋ, ਨਹੀਂ ਨਹੀਂ, ਬਿਲਕੁਲ ਜੀ। ਚਲੋ ਪ੍ਰਮਾਤਮਾ ਮਿਹਰ ਕਰੇ, ਜ਼ਿੰਦਗੀ ਜਿੰਦਾਬਾਦ ਰਵੇ ਤੇ ਸਾਡੇ ਮਾਣਕ ਸਾਹਿਬ, ਮਾਣਕ ਭਰਾ ਤੇ ਇਸੇ ਤਰ੍ਹਾਂ ਹੀ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਚਲੋ ਜੀ, ਸਾਰਿਆਂ ਦੀ ਇੱਦਾਂ ਕਹਿੰਦੇ ਹਾਂ, ਸਾਰੇ ਚੜ੍ਹਦੀ ਕਲਾ ਰਹਿਣ ਜੀ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਭਰਾ, thank you ਦਰਸ਼ਕ, ਸਤਿ ਸ਼੍ਰੀ ਅਕਾਲ ਜੀ।